ਉਹ ਇਹੀ ਹੈ ਵੀ ਆਪਾਂ ਬਾਣੀ ਦੇ ਲੜ ਲੱਗ ਜਾਈਏ। ਆਪਾਂ ਸਮਝੋ, ਦੇਖੋ ਸਮਝ ਸਾਡੀ ਬਹੁਤ ਥੋੜੀ ਹੈ, ਇਸ ਗੱਲ ਨੂੰ ਆਪਾਂ ਮੂੰਹ ਨਹੀਂ ਮੋੜ ਸਕਦੇ, ਸਾਡੀ ਸੋਚ ਬਹੁਤ ਛੋਟੀ ਹੈ। ਗੁਰੂ ਸਮਰੱਥ ਹੈ, ਗੁਰੂ ਪਰਮੇਸ਼ਰ ਹੈ। ਹੁਣ ਆ ਪਿੱਛੇ ਜੇ ਇੱਕ ਇਨਸੀਡੈਂਸ ਹੋਇਆ ਹੈ ਕਲਕੱਤੇ ਦੇ ਵਿੱਚ, ਜਿਹੜਾ ਡਾਕਟਰ ਨਾਲ ਜਿਹੜੀ ਡਾਕਟਰੀ ਕਰ ਰਹੀ ਸੀ, ਹਜੇ ਪ੍ਰੈਕਟਿਸ ਵਿੱਚ ਸੀ, ਵੱਡੀ ਡਾਕਟਰ ਉਸ ਬੱਚੀ ਨੇ ਬਣਨਾ ਸੀ। ਕਿੱਡਾ ਵੱਡਾ ਇਨਸੀਡੈਂਸ ਹੋਇਆ ਸਾਧ ਸੰਗਤ ਜੀ, ਕਿੱਡਾ ਬੁਰਾ ਹਾਲ ਉਸ ਬੱਚੀ ਦਾ। ਉਹਦੇ ਪੈਰ ਮੋੜ ਦਿੱਤੇ ਗਏ, ਉਹਦਾ ਚੂਲਾ ਤੋੜ ਦਿੱਤਾ ਗਿਆ, ਉਹਦੀ ਐਨਕ ਤੋੜ ਕੇ ਐਨਕ ਦੇ ਸ਼ੀਸ਼ੇ ਅੱਖਾਂ ਵਿੱਚ ਵਾੜ ਦਿੱਤੇ ਗਏ। ਦਰਿੰਦਗੀ ਦੀਆਂ ਹੱਦਾਂ ਟੱਪ ਗਏ ਵਹਿਸ਼ੀ ਦਰਿੰਦੇ। ਉਸ ਬੱਚੀ ਨੂੰ ਕੱਲੀ ਨੂੰ ਵੇਖ ਕੇ ਸਾਧ ਸੰਗਤ ਜੀ, ਕਿਹੜਾ ਜਬਰ ਜਨਾਹ ਹੈ ਜਿਹੜਾ ਉਹਦੇ ਨਾਲ ਨਹੀਂ ਕੀਤਾ ਗਿਆ। ਸਾਨੂੰ ਸੋਝੀ ਲੈਣ ਦੀ ਲੋੜ ਆ। ਹੁਣ ਜੇ ਆਪਾਂ ਗੁਰੂ ਦੇ ਲੜ ਲੱਗੇ ਹੋਈਏ, ਸਿੱਖ ਹੋਵੇ ਉਹ ਬੱਚੀ, ਸਿੱਖ ਬੀਬੀ ਹੋਵੇ, ਅੰਮ੍ਰਿਤਧਾਰੀ ਹੋਵੇ, ਉੱਤੋਂ ਦੀ ਸ਼੍ਰੀ ਸਾਹਿਬ ਪਾਈ ਹੋਵੇ, ਬੰਦਾ ਹਿੰਮਤ ਨਹੀਂ ਕਰਦਾ ਕੋਈ ਉੱਚਾ ਬੋਲ ਬੋਲਣ ਦੀ ਵੀ। ਅਗਲਾ ਡਰਦਾ ਹੈ ਵੀ ਨਹੀਂ, ਇਹਦੇ ਕੋਲ ਸ਼ਸਤਰ ਹੈ, ਇਹਦੇ ਕੋਲ ਸ਼੍ਰੀ ਸਾਹਿਬ ਹੈ। ਧੀਆਂ ਭੈਣਾਂ ਨੂੰ ਨਾ ਅੰਮ੍ਰਿਤ ਛਕਾਓ। ਸਮਾਂ ਬਹੁਤ ਭਿਆਨਕ ਚੱਲ ਰਿਹਾ ਹੈ, ਬਹੁਤ ਜ਼ਿਆਦਾ ਭਿਆਨਕ ਸਮਾਂ ਚੱਲ ਰਿਹਾ। ਬਾਹਰ ਬੱਚੀਆਂ ਪੜ੍ਹਨ ਜਾਂਦੀਆਂ, ਇਹਨਾਂ ਨੂੰ ਕਹੋ ਵੀ ਜਿੱਥੇ ਤੁਸੀਂ ਦੁਨਿਆਵੀ ਪੜ੍ਹਾਈ ਕਰਦੇ ਹੋ, ਅੰਮ੍ਰਿਤਧਾਰੀ ਹੋ ਕੇ ਭੈਣੋ ਉੱਤੋਂ ਦੀ ਗਾਤਰੇ ਪਾ ਕੇ ਜਾਇਆ ਕਰੋ, ਉੱਤੋਂ ਦੀ ਸ਼ਸਤਰ ਪਾ ਕੇ, ਉੱਤੋਂ ਦੀ ਸ਼੍ਰੀ ਸਾਹਿਬਾਂ ਪਾ ਕੇ ਜਾਇਆ ਕਰੋ, ਔਰ ਤਿਆਰ ਬਰ ਤਿਆਰ ਰਹਿਣਾ ਹੈ। ਇੱਦਾਂ ਦਾ ਕੋਈ ਬੰਦਾ ਕੋਈ ਐਸੀ ਹਰਕਤ ਕਰੇ, ਆਲੇ ਦੁਆਲੇ ਕੋਈ ਦਿਖੇ ਠੀਕ ਹੈ, ਨਹੀਂ ਤੇ ਸੈਲਫ ਡਿਫੈਂਸ ਆਪਣੀ ਕਰਨੀ ਉਹ ਕਰਨੀ ਹੈ। ਸਾਨੂੰ ਗੁਰੂ ਸਾਹਿਬ ਨੇ ਅੱਜ ਤੋਂ ਕਿੰਨੇ ਸਾਲ ਪਹਿਲਾਂ ਬਚਨ ਕਰ ਦਿੱਤੇ ਸੀ ਵੀ ਗੁਰਸਿੱਖਾ ਤੇਰੇ ਪੀਰ ਨੇ ਇਹਨਾਂ ਨੂੰ ਕੋਲ ਰੱਖੀ। ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸੈਫ ਸਰੋਹੀ ਸੈਥੀ ਹੈ
ਹਮਾਰੇ ਪੀਰ।
ਬਹੁਤ ਦੁੱਖ ਹੁੰਦਾ ਵੀ ਕੀ ਹਾਲ ਉਸ ਬੱਚੀ ਨਾਲ ਕੀਤਾ ਗਿਆ। ਨਾਲੇ ਉਹ ਡਾਕਟਰ ਸੀ, ਫਿਰ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਇੰਨਾ ਗੰਦਾ ਸਿਸਟਮ। ਪਹਿਲਾਂ 2-3 ਘੰਟੇ ਕਹੀ ਗਏ ਜੀ ਇਹਨੇ ਸੁਸਾਈਡ ਕੀਤਾ ਹੈ, ਤਾਂ ਕਰਕੇ ਉਹਨਾਂ ਬੰਦਿਆਂ ਨੂੰ ਬਚਾਉਂਦੇ ਫਿਰਦੇ ਸੀ। ਆਪਣੀਆਂ ਧੀਆਂ ਭੈਣਾਂ ਨੂੰ ਸੁਚੇਤ ਕਰੋ, ਘਰੇ ਨਾ ਬਿਠਾਓ, ਇਹਨਾਂ ਨੂੰ ਕਹੋ ਸਿੱਖੀ ਵਿੱਚ ਆਓ, ਸ਼ਸਤਰਧਾਰੀ ਹੋ ਕੇ ਕਾਲਜਾਂ ਸਕੂਲਾਂ ਨੂੰ ਜਾਓ। ਆਪਣੇ ਪੁੱਤਰਾਂ ਨੂੰ ਵੀ ਸੋਝੀ ਦਿਓ, ਪੁੱਤ ਵੇਖ ਪਰਾਈਆਂ ਚੰਗੀਆਂ, ਮਾਵਾਂ ਧੀਆਂ ਭੈਣਾਂ ਜਾਣੇ। ਬੱਚਿਆਂ ਦੇ ਪੁੱਤਰਾਂ ਵੱਲ ਵੀ ਧਿਆਨ ਦੇਣ ਦੀ ਲੋੜ ਹੈ। ਇੰਨਾ ਬੁਰਾ ਸਮਾਂ ਚੱਲ ਰਿਹਾ। ਅੱਛਾ, 8 ਅਗਸਤ ਨੂੰ ਰਾਤ ਨੂੰ ਉਹ ਬੱਚੀ ਨਾਲ ਕਲਕੱਤੇ ਹੁੰਦਾ ਹੈ ਵਾਕਾ। 13 ਅਗਸਤ ਨੂੰ ਦੇਹਰਾਦੂਨ ਇੱਕ ਸਿੱਖ ਬੱਚੀ ਗਈ, ਬੱਸ ਦੇ ਵਿੱਚ 5 ਬੰਦਿਆਂ ਨੇ ਇਕੱਲੀ ਬੱਚੀ ਵੇਖ ਕੇ ਜਬਰ ਜਨਾਹ ਕੀਤਾ ਗਿਆ। ਉੱਥੇ ਵੀ ਉਹਨੂੰ ਸਾਂਭਿਆ ਜਾ ਰਿਹਾ ਜਿਨ੍ਹਾਂ ਨੇ ਪਾਪ ਕੀਤੇ ਆ।
ਕਿੱਦਣ ਜਾਗੋਗੇ ਤੁਸੀਂ? ਹੁਣ ਉਹ ਬੱਚੀ ਕੋਲ ਜੇ ਸ਼ਸਤਰ ਹੁੰਦੇ, ਅੰਮ੍ਰਿਤਧਾਰੀ ਬੱਚੀ ਹੁੰਦੀ, ਆਪਣੀ ਰੱਖਿਆ ਕਰ ਸਕਦੀ ਸੀ ਨਾ ਉਹ। ਸਮਝਿਆ ਕਰੋ, ਬਾਜਾਂ ਵਾਲੇ ਪਾਤਸ਼ਾਹ ਨੇ ਕੋਈ ਵੀ ਬਚਨ ਐਵੇਂ ਨਹੀਂ ਕਰਿਆ ਹੋਇਆ। ਸਾਡੀ ਮੱਤ ਥੋੜੀ ਹੈ, ਸਾਨੂੰ ਸਮਝ ਨਹੀਂ ਹੈ। ਇੱਕ ਇੱਕ ਬਚਨ ਸਾਡੀ ਪਹੁੰਚ ਤੋਂ ਪਰੇ ਹੈ। ਜਦੋਂ ਲੋੜ ਪੈਣੀ ਹੈ, ਇਹੀ ਬਚਨ ਕੰਮ ਆਉਣੇ ਆ ਸਾਡੇ। ਇਹਨਾਂ ਨੇ ਸਾਡਾ ਬੇੜਾ ਪਾਰ ਕਰਨਾ ਹੈ। ਹੁਣ ਆਪ ਦੇਖ ਲਓ ਤੁਸੀਂ, ਜਦੋਂ ਤੁਹਾਡੀ ਧੀ ਦੇ ਹੱਥ ਵਿੱਚ ਗੁਟਕਾ ਸਾਹਿਬ, ਇੱਕ ਹੱਥ 'ਚ ਸ਼੍ਰੀ ਸਾਹਿਬ ਹੋਏਗੀ, ਉਦੋਂ ਕੋਈ ਵੀ ਤੁਹਾਡੀ ਧੀ ਨੂੰ ਉੱਚਾ ਬੋਲ ਨਹੀਂ ਬੋਲ ਪਾਵੇਗਾ। ਸਮਝੋ ਇਸ ਗੱਲ ਨੂੰ। ਆਪਣੀਆਂ ਧੀਆਂ ਨੂੰ ਗੱਤਕਾ ਸਿਖਾਓ। ਧੀਆਂ ਨੂੰ ਕਾਲਜਾਂ ਵਿੱਚ, ਇੰਸਟੀਟਿਊਸ਼ਨਸ ਦੇ ਵਿੱਚ ਪੜ੍ਹਨ ਭੇਜ ਦਿਓ, ਉਹਨਾਂ ਨੂੰ ਗੁਰੂ ਘਰ ਗੱਤਕਾ ਸਿੱਖਣ ਵੀ ਭੇਜੋ। ਤੈਨੂੰ ਲੋੜ ਪਈ ਤੇ ਸ਼ਸਤਰ ਚਲਾਉਣਾ ਆ ਜਾਵੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਨਚਾਰ ਨਾ ਬਣਾਓ ਧੀਆਂ ਨੂੰ, ਸਮਾਂ ਬਹੁਤ ਭਿਆਨਕ ਹੈ। ਨੌਜਵਾਨੀ ਖਤਮ ਹੋ ਰਹੀ ਹੈ। ਆਪ ਕਰਾਲੀ ਦਾ ਪਤਾ ਨਹੀਂ ਮੋਰਿੰਡੇ ਦਾ ਹਸਪੀਟਲ, ਗਿੱਲ ਹਸਪੀਟਲ, ਡਾਕਟਰ ਨੇ ਵੀਡੀਓ ਪਾਈ ਸੀ ਨਾ 4-5 ਦਿਨ ਪਹਿਲਾਂ, 20-21 ਸਾਲ ਦਾ ਨੌਜਵਾਨ ਟੀਕੇ ਲਾ ਲਾ ਕੇ ਨਸ਼ੇ ਦੇ ਐਡੇ ਐਡੇ ਸਰੀਰ 'ਚ ਮੋਰੇ ਹੋ ਗਏ ਆ, ਜ਼ਖਮ ਐਡੇ ਐਡੇ ਹੋ ਗਏ ਆ। ਇਹ ਕਸੂਰ ਕਿਹਦਾ? ਇਹ ਮਾਂ-ਬਾਪਾਂ ਦਾ ਕਸੂਰ ਬਰਾਬਰ ਹੈ। ਤੁਸੀਂ ਬੱਚਿਆਂ ਨੂੰ ਸੰਗਤ ਨਹੀਂ ਲੈ ਕੇ ਆਉਂਦੇ ਆਪਣਿਆਂ ਨੂੰ। ਆਪ ਆ ਜਾਂਦੇ ਆ, ਬੱਚਿਆਂ ਨੂੰ ਘਰੇ ਟੀਵੀ ਮੂਹਰੇ ਛੱਡ ਜਾਂਦੇ ਆ, ਫੋਨ ਦੇ ਕੇ ਛੱਡ ਜਾਂਦੇ ਆ। ਤੁਸੀਂ ਗੁਰੂ ਘਰ ਨਹੀਂ ਲੈ ਕੇ ਆਉਂਦੇ ਸਵੇਰੇ ਉਂਗਲਾਂ ਫੜ ਕੇ। ਤੁਸੀਂ ਬੱਚਿਆਂ ਨੂੰ ਸੰਗਤ 'ਚ ਨਹੀਂ ਲੈ ਕੇ ਆਉਂਦੇ, ਸਿੱਖਣ ਦੇ ਟਾਈਮ ਤੇ ਲੈ ਕੇ ਨਹੀਂ ਆਏ। ਜਦੋਂ ਹੁਣ ਉਹ ਰਾਹ ਉਹਨਾਂ ਦਾ ਸਮਾਂ ਲੰਘ ਗਿਆ, ਹੁਣ ਤੁਸੀਂ ਕਹਿੰਦੇ ਵੀ ਨਸ਼ੇ ਨਾ ਕਰੋ। ਸਾਂਭੋ ਆਪਣੇ ਬੱਚਿਆਂ ਨੂੰ। ਇਹ ਸਾਨੂੰ ਖਾ ਗਈਆਂ ਦੋ ਚੀਜ਼ਾਂ, ਇੱਕ ਨਸ਼ੇ ਤੇ ਇੱਕ ਆਪਸੀ ਫੁੱਟ।